ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਗੱਲ ਕਰਾਂਗੇ ਹਲਕਾ ਸ਼੍ਰੀ ਖਡੂਰ ਸਾਹਿਬ ਦੀ। ਖਡੂਰ ਸਾਹਿਬ ਦੇ ਦੋ ਪਿੰਡਾਂ ਦੇ ਵਿੱਚ ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਹਲਕਾ ਖਡੂਰ ਸਾਹਿਬ ਦੇ ਦੋ ਪਿੰਡ ਦੱਸੇ ਜਾ ਰਹੇ ਨੇ, ਕੋਹਾਲਾ ਤੇ ਬੋੜਾਂਵਾਲੀ, ਜਿੱਥੇ ਇਹ ਗੋਲੀ ਚੱਲੀ ਹੈ। ਦੱਸਿਆ ਜਾ ਰਿਹਾ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਕਾਂਗਰਸੀ ਵਰਕਰਾਂ ਦੇ ਉੱਤੇ ਬੂਥ ਦੇ ਉੱਤੇ ਜਾ ਕੇ ਫਾਇਰਿੰਗ ਕੀਤੀ ਗਈ ਹੈ, ਗੋਲੀ ਚਲਾਈ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਜਿਹੜੀ ਫਾਇਰਿੰਗ ਹੋਈ ਹੈ ਕਾਂਗਰਸੀ ਸਰਪੰਚ ਦੇ ਉੱਤੇ ਹੋਈ ਹੈ, ਜਿਸ ਨੂੰ ਲੈ ਕੇ ਮਾਮਲਾ ਕਾਫੀ ਜ਼ਿਆਦਾ ਤੂਲ ਫੜਦਾ ਨਜ਼ਰ ਆ ਰਿਹਾ। ਉੱਥੇ ਹੀ ਮੌਕੇ ਤੇ ਪੁਲਿਸ ਵਿਭਾਗ ਵੀ ਪਹੁੰਚਿਆ ਤੇ ਉਹਨਾਂ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਿਹੜੇ ਦੋਸ਼ੀ ਹੋਣਗੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਡੱਕਿਆ ਜਾਵੇਗਾ। ਉੱਥੇ ਹੀ ਖਡੂਰ ਸਾਹਿਬ ਤੋਂ ਕਾਂਗਰਸੀ ਉਮੀਦਵਾਰ ਕੁਲਬੀਰ ਸਿੰਘ ਜੀਰਾ ਦੇ ਵੱਲੋਂ ਵੀ ਇਸ ਸਭ ਦੇ ਉੱਤੇ ਚਿੰਤਾ ਪ੍ਰਗਟਾਈ ਗਈ ਹੈ। ਕੀ ਕੁਝ ਕਹਿਣਾ ਹੈ ਪੁਲਿਸ ਪ੍ਰਸ਼ਾਸਨ ਦਾ ਤੇ ਕੁਲਬੀਰ ਸਿੰਘ ਜੀਰਾ ਦਾ, ਉਹ ਵੀ ਤੁਹਾਡੇ ਨਾਲ ਸਾਂਝਾ ਕਰ ਦਿੰਦੇ ਹਾਂ।
ਸਰਪੰਚ ਸਾਹਿਬ, ਜਿਹੜੀ ਅੱਜ ਬੋੜਾਂ ਵਾਲੇ ਵਿੱਚ ਤੁਹਾਡੀ ਗੱਡੀ ਦੀ ਭੰਨ ਤੋੜ ਕੀਤੀ ਗਈ ਹੈ, ਉਹਦਾ ਕੀ ਕਾਰਨ, ਕਿਉਂ ਹੋਇਆ ਕੰਮ ਜੀ?
ਦੇਖੋ ਜੀ, ਮੈਂ ਬੂਥ ਦੇ ਵਿੱਚੋਂ ਵੋਟ ਪਾ ਕੇ ਨਿਕਲਿਆ। ਮੈਨੂੰ ਉੱਥੇ ਪਤਾ ਲੱਗਾ ਬੂਥ ਦੇ ਵਿੱਚ ਵੀ ਜਗਜੀਤ ਸਿੰਘ ਦੇ ਘਰੇ ਬੰਦੇ ਇਕੱਠੇ ਹੋ ਗਏ ਆ ਵੀ ਤੇਰਾ ਨੁਕਸਾਨ ਕਰਨਗੇ। ਮੈਂ ਉਹ ਤੋਂ ਵੋਟ ਪਾ ਕੇ ਦਵਾ ਦਵ ਨਿਕਲਿਆ ਤੇ ਉਹ ਬੰਦੇ ਨੇ ਆ ਕੇ ਦੋ ਗੱਡੀਆਂ ਮੇਰੇ ਅੱਗੋਂ ਦੀ ਆ ਗਈਆਂ, ਦੋ ਗੱਡੀਆਂ ਪਿੱਛੋਂ ਦੀ ਆ ਗਈਆਂ, ਨਾਲ ਮੋਟਰਸਾਈਕਲ 8-7। ਤੇ ਉਹ ਜਗਜੀਤ ਸਿੰਘ ਨੇ ਕਰਾ ਕੇ ਆਪਦੇ ਘਰੋਂ ਤੋਰ ਤੇ ਬੰਦੇ, ਸ਼ਾਇਦ ਵਿੱਚ ਹੈਗਾ ਕਿ ਨਹੀਂ ਹੈਗਾ ਨਾਲ, ਵੀ ਘਰੋਂ ਨਾਲ ਆਇਆ, ਉਹਦੇ ਘਰੇ ਇਕੱਠੇ ਹੋਏ ਆ। ਉਹ ਬੰਦਾ ਮੈਨੂੰ ਜਾਨ ਤੋਂ ਮਰਾਉਣਾ ਚਾਹੁੰਦਾ। ਬੜੇ ਚਿਰ ਪਹਿਲਾਂ ਵੀ ਫੇਸਬੁੱਕ 'ਤੇ ਲਾਈਵ ਹੋ ਕੇ ਬੋਲਿਆ ਵੀ ਮੈਂ ਇਹਨੂੰ ਛੱਡਣਾ ਨਹੀਂਗਾ, ਮੈਂ ਇਹਨੂੰ ਮਾਰਨਾ।
ਕੋਈ ਪੁਰਾਣੀ ਰੰਜਿਸ਼ ਸੀ, ਕੀ ਕਾਰਨ ਸੀ ਕਿ ਵੋਟਾਂ ਨੂੰ ਲੈ ਕੇ ਅੱਜ ਜਿਹੜੀ ਲੜਾਈ ਹੋਈ?
ਇਹਨੇ ਫਰਾਡ ਕੀਤਾ ਜੀ 420 ਦਾ, ਕਿਸੇ ਨਾਲ ਠੱਗੀ ਮਾਰੀ ਗਈ, ਜ਼ਮੀਨ ਵੇਚੀ, ਉਹ 'ਤੇ ਲੋਨ ਸੀਗਾ, ਇਹ 'ਤੇ ਪਰਚਾ ਹੋਇਆ, ਇਹਦਾ ਹੀ ਪਰਚਾ ਇਹਨਾਂ ਨੇ ਕਰਾਇਆ।
ਠੀਕ ਆ।
ਉਹ ਰੱਖਦਾ ਇਹਦਾ ਹੈਗਾ। ਜਿਹੜੇ ਮੰਨ ਲਓ ਵੀ ਗਲਤ ਕਿਸਮ ਦੇ ਬੰਦੇ ਆ, ਇਹ ਆਪ ਵੀ ਜਿਹੜਾ ਬੰਦਾ ਗਲਤ ਕਿਸਮ ਦਾ, ਇਹਦੇ ਸ਼ਰਾਬ ਦੇ ਪੰਜ ਚਾਰ ਪਰਚੇ ਹੋਏ ਆ। ਇਹ ਦੂਜਾ ਗਲਤ ਬੰਦਾ ਜੀ ਆਪ ਇਹ, ਉਹੋ ਜਿਹੇ ਬੰਦਿਆਂ ਨਾਲ ਲਿੰਕ ਆ। ਅਸੀਂ ਆਪਦੇ ਹੈਗੇ ਕਮਾਈ ਕਰਨ ਵਾਲੇ ਬੰਦੇ ਜੀ, ਘਰੇ ਕੰਮ ਕਰਨ ਵਾਲੇ, ਮਿਹਨਤੀ ਆ।
ਨਹੀਂ
ਸਾਨੂੰ ਪਹਿਲਾਂ ਵੀ ਦਾਬੇ ਮਾਰਦੇ ਰਹੇ ਆ। ਮੇਰੀ ਇਹ ਇੱਥੋਂ ਆਉਂਦੇ ਆਉਂਦੇ ਰਹੇ, ਗਲੀ 'ਚ ਵੀ ਗੇੜੇ ਮਾਰਦੇ ਰਹੇ ਆ। ਮੈਨੂੰ ਇਹਨਾਂ ਨੇ ਅੱਗੇ ਵੀ ਇੱਕ ਇੱਕ ਦੋ ਟਾਰਚਰ ਕੀਤਾ ਤੇ ਇਹਨੇ ਮੁੜ ਕੇ ਲਾਈਵ ਹੋ ਕੇ ਵੀ ਕਿਹਾ ਨਹਿਰ ਤੇ। ਮੇਰੇ ਕੋਲ ਉਹਦੀ ਫੇਸਬੁੱਕ ਦੀਆਂ ਉਹ ਹੈਗੀਆਂ, ਜਿੱਥੇ ਇਹ ਆਪਦੀ ਫੇਸਬੁੱਕ 'ਤੇ ਆਈਡੀ ਦੇ ਇਹਨੇ ਬੋਲਿਆ ਵੀ ਮੈਂ ਇਹਨੂੰ ਛੱਡਣਾ ਨਹੀਂ, ਮਾਰ ਦੇਣਾ।
ਨਹੀਂ, ਅੱਜ ਜਿਹੜੀ ਘਟਨਾ ਹੋਈ ਆ, ਅੱਜ ਤੁਸੀਂ ਵੋਟ ਪਾ ਕੇ ਨਿਕਲੇ ਸੀਗੇ, ਵੋਟ ਪਾਉਣ ਤੋਂ ਬਾਅਦ ਜਿਹੜੀ ਤੁਹਾਡੇ ਤੇ ਹਮਲਾ ਹੋ ਗਿਆ ਹੈਗਾ, ਤੇ ਉਹਦੇ ਵਿੱਚ ਕਿੰਨਾ ਕੁ ਗੱਡੀ ਦਾ ਨੁਕਸਾਨ ਹੋਇਆ? ਉਹ ਵੋਟਾਂ ਨੂੰ ਲੈ ਕੇ ਹੋਇਆ ਵਾ ਕਿ ਕੀ ਹੈ ਜੀ?
ਉਹ ਮੈਨੂੰ ਮਾਰਨਾ ਚਾਹੁੰਦਾ ਜੀ, ਇਹ ਜਗਜੀਤ ਸਿੰਘ ਮਰਾਉਣਾ ਚਾਹੁੰਦਾ ਮੈਨੂੰ, ਅਸਲੀ ਕਾਰਨ ਆ ਜਿਹੜਾ। ਇਹ ਅੱਗੇ ਵੀ ਹਮਲੇ ਕਰਾ ਰਿਹਾ। ਇਹਦੇ ਘਰੇ ਇਕੱਠੇ ਹੋਏ ਆ। ਇਹਨਾਂ ਨੇ ਉੱਥੋਂ ਵੇਖਿਆ ਵੀ ਜਦੋਂ ਪੋਲਿੰਗ ਬੂਥ ਦੇ ਵਿੱਚੋਂ ਨਿਕਲਣ ਲੱਗਾ, ਸਾਹਮਣੇ ਸਾਈਡ ਤੇ ਘਰ ਸੀ, ਉੱਥੇ ਬੈਠੇ ਜਾਂਦੇ ਵੇਖਿਆ ਵੀ ਹੁਣ ਇਹ ਅੰਦਰੋਂ ਨਿਕਲ ਰਿਹਾ, ਗੱਡੀ 'ਚ ਬਹਿਣ ਲੱਗਾ। ਇਹਨਾਂ ਨੇ ਦੋ ਗੱਡੀਆਂ ਫਿਰਨੀ ਦੀ ਇੱਧਰ ਦੀ ਤੇ ਦੋ ਗੱਡੀਆਂ ਪਿੱਛੋਂ ਦੀ, ਸੱਤ ਅੱਠ ਮੋਟਰਸਾਈਕਲ ਇਹਨਾਂ ਨੇ। ਜਦੋਂ ਮੈਂ ਦਮਿੰਦਰ ਸਿੰਘ ਸਨ of Arjan Singh ਦੇ ਘਰ ਦੇ ਕੋਲ ਆਇਆ, ਉਹ ਕ੍ਰਾਸ ਕੀਤਾ ਮੈਂ ਘਰ ਸੱਤ ਅੱਠ ਕਦਮ ਅੱਗੇ, ਇਹਨਾਂ ਨੇ ਦੋ ਗੱਡੀਆਂ ਮੇਰੇ ਅੱਗੇ ਲਾਤੀਆਂ ਪਿੱਛੋਂ। ਜਦੋਂ ਮੈਂ ਵੇਖਿਆ ਤੇ ਇੰਦਰਜੀਤ ਨੇ ਆਖਿਆ ਵੀ ਛੱਡਣਾ ਨਹੀਂ ਇਹਨੂੰ, ਫੜ ਲਓ, ਮਾਰ ਦੇਣਾ ਇਹਨੂੰ। ਤੇ ਮੈਂ ਉੱਥੋਂ ਭੱਜ ਕੇ ਗੱਡੀ ਸਟਾਰਟ ਡੱਕ ਕੇ ਮੈਂ ਭੱਜ ਕੇ ਮਹਿੰਦਰ ਸਿੰਘ ਦੇ ਘਰੇ ਵੜ ਗਿਆ। ਜਦੋਂ ਮੈਂ ਪਿੱਛੋਂ ਵੇਖਿਆ ਤੇ ਪਿੱਛੋਂ ਵੀ ਇੱਕ ਗੱਡੀ ਤੇ ਛੇ ਸੱਤ ਮੋਟਰਸਾਈਕਲ ਉੱਤਰ ਕੇ ਮੇਰੇ ਦੁਆਲੇ ਹੋ ਗਏ ਆ। ਆਹ ਮੇਰੇ ਇੱਕ ਉਹਨਾਂ ਨੇ ਮਾਰਿਆ ਬੇਸਬਾਲ ਜੀ।
ਹੂੰ।
ਤੇ ਮੈਂ ਭੱਜ ਕੇ ਅੰਦਰ ਵੜ ਗਿਆ। ਉੱਥੇ ਕੁਛ ਜਿਹੜੇ ਉਹ ਘਰ ਵਾਲੇ ਪਰਿਵਾਰ ਸੀ ਬੈਠੇ ਸੀ, ਕੋਈ ਦੋ ਤਿੰਨ ਬੰਦੇ ਹੋਰ ਬੈਠੇ ਸੀ ਉਹਨਾਂ ਘਰ ਕੋਲੇ, ਉਹ ਅੱਗੋਂ ਹੋ ਕੇ ਤੇ ਮੈਂ ਭੱਜ ਕੇ ਅੰਦਰ ਵੜ ਗਿਆ ਜੀ। ਮੁੜ ਕੇ ਇਹਨਾਂ ਨੇ ਦੋ ਰਿਵਾਲਵਰ ਕੱਢੇ ਉੱਥੇ, ਫਾਇਰ ਨਹੀਂ ਕੀਤੇ, ਰਿਵਾਲਵਰ ਵਿਖਾਏ ਸਾਹਮਣੇ ਉੱਥੇ। ਇਹ ਮੁੜ ਕੇ ਇਹਨਾਂ ਨੇ ਕੀ ਕੀਤਾ ਵੀ ਅੰਦਰ ਵੜ ਕੇ ਜਦੋਂ ਵੇਖਿਆ ਤਾਂ ਉੱਥੇ ਬੋਲਦੇ ਰਹੇ, ਫਿਰ ਆ ਕੇ ਮੇਰੀ ਗੱਡੀ ਭੰਨਤੀ ਇਹਨਾਂ ਨੇ।
ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਅੱਜ?
ਗੱਡੀ ਸਾਰੀ ਤੋੜਤੀ ਹੈ, ਤੁਸੀਂ ਵੇਖ ਲਓ ਉੱਥੇ ਜਾ ਕੇ, ਸ਼ੀਸ਼ੇ ਸ਼ੂਸ਼ੇ ਜੋ ਬੋਨਟ ਵਗੈਰਾ ਸਾਰੀ ਗੱਡੀ ਬਿਲਕੁਲ ਖਤਮ ਕਰ ਦਿੱਤੀ ਇਸ ਨਾਲ ਜੀ ਗੱਡੀ ਦਾ।
ਚੋਣ ਕਮਿਸ਼ਨ ਤੋਂ ਕੀ ਮੰਗ ਕਰਦੇ ਹੋ?
ਵੇਖੋ ਜੀ, ਇਹੋ ਜਿਹੇ ਜਿਹੜੇ ਸਖਤ ਬੰਦੇ ਆ, ਇਹ ਜਿਹੜੀ ਆਮ ਆਦਮੀ ਪਾਰਟੀ ਇਹੋ ਜਿਹੇ ਬੰਦੇ ਨੂੰ ਜੁਆਇਨ ਕਰਾ ਰਹੀ ਆ। ਇੱਥੇ ਮੇਰਾ ਫੋਨ ਹੈ ਜੀ, ਮੈਂ ਤੁਹਾਨੂੰ ਫੋਨਾਂ ਦੀ ਫੋਟੋ ਸਰੋਪੇ ਪਾਏ ਥੋੜ੍ਹੇ ਦਿਨ ਹੋਏ ਆ। ਆਮ ਆਦਮੀ ਪਾਰਟੀ ਨੇ ਸਰੋਪੇ ਪਾ ਕੇ ਇਹੋ ਜਿਹੇ ਜਿਹੜਾ ਜਗਦੀਸ਼ ਸਿੰਘ ਆ, ਉਹ ਆਮ ਆਦਮੀ ਪਾਰਟੀ ਦਾ ਵਰਕਰ ਆ ਜੀ। ਉਹ ਪਿੰਡ ਦੇ ਵਿੱਚ ਮੇਰੇ ਨਾਲ ਖਾਰ ਖਾਈ ਜਾਂਦਾ ਇਸੇ ਗੱਲੋਂ ਹੀ ਉਹ ਬੰਦਾ ਕਰਾ ਰਿਹਾ। ਇਹ ਜਿਹੜੇ ਬੰਦੇ ਆ, ਇਹਨਾਂ ਨੂੰ ਸਰੋਪੇ ਪਾ ਕੇ ਥੋੜ੍ਹੇ ਦਿਨ ਪਹਿਲਾਂ ਨਰੇਸ਼ ਕਟਾਰੀਆ ਸ਼ਾਮਲ ਕਰਕੇ ਗਿਆ ਜੀ ਇਹਨਾਂ ਤੋਂ। ਇਹ ਆਮ ਆਦਮੀ ਪਾਰਟੀ ਦੇ ਨਾਲ ਸੰਬੰਧ ਰੱਖਦੇ ਆ।